ਮਿੰਟੂ ਜੀ, ਬਿਜਲੀ ਵਾਲੇ ਸਿਸਟਮ ਬਾਰੇ ਥੋੜ੍ਹੀ ਜਿਹੀ ਗੱਲ ਸੁਣੀ ਹੈ ਕਿ ਕੋਈ ਸਿਸਟਮ ਨਵਾਂ ਆ ਰਿਹਾ ਬਿਜਲੀ ਦਾ, ਤੇ ਇਹ ਜਿਹੜਾ ਕੋਈ ਸਿਸਟਮ ਆ ਰਿਹਾ ਹੈ, ਇਹਦੇ ਨਾਲ ਆਪਾਂ ਨੂੰ ਕੋਈ ਫਾਇਦਾ ਹੋਣ ਵਾਲਾ ਹੈ ਕਿ ਨੁਕਸਾਨ ਹੋਣ ਵਾਲਾ? ਕੀ ਸਿਸਟਮ ਹੈ ਇਹ?
ਦੇਖੋ, ਜਿਹੜੇ ਫਾਇਦੇ ਹੋਣੇ ਸੀ ਉਹ ਹੋ ਗਏ ਆ ਹੁਣ ਤੇ ਬਸ ਤੁਸੀਂ ਆਪਣਾ ਆਪ ਬਚਾਓ ਤੇ ਵਧੀਆ ਗੱਲ ਹੈ।
ਹੂੰ ਹੂੰ
ਸਿੱਧੀ ਤੁਹਾਨੂੰ ਮੈਂ 100 ਦੀ ਇੱਕ ਸੁਣਾਵਾਂ।
ਮੈਂ ਦਹੀਂ ਦੇ ਟੁੱਕ ਵਾਲੀ ਕਹਾਵਤ ਫੇਰ ਆ ਗਈ ਇੱਥੇ।
ਹਾਂ, ਤੈਨੂੰ 100 ਦੀ ਇੱਕ ਸੁਣਾ ਦਿਆਂ ਵੇ। ਤਾਂ ਗੱਲ ਇਹ ਆ ਕਿ ਅਸਲ ਦੇ ਵਿੱਚ ਨਾ ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਜਿਹੜੀ ਸੀਗੀ ਮੈਂ ਪੜ੍ਹੀ ਸੀਗੀ, ਉਸ ਖਬਰ ਨੂੰ ਮੈਂ ਮਤਲਬ ਕਿ ਸੇਵ ਵੀ ਕਰਕੇ ਰੱਖਿਆ। ਉਹ ਖਬਰ ਸੀ ਕਾਮਰੇਡਾਂ ਦੇ ਅਖਬਾਰ ਦੇ ਵਿੱਚ। ਤਾਂ ਉਹਦੇ ਵਿੱਚ ਇਹਨਾਂ ਨੇ ਇੱਕ ਹਿੰਟ ਦਿੱਤਾ ਸੀਗਾ ਕਿ ਜਿਹੜੀਆਂ ਬਿਜਲੀ ਵੰਡ ਕੰਪਨੀਆਂ ਹੁੰਦੀਆਂ, ਜਿਵੇਂ ਆਪਣਾ ਪਾਵਰਕੌਮ ਆ, PSPCL, ਕਿ ਇਹਨਾਂ ਨੂੰ 1 ਲੱਖ ਕਰੋੜ ਰੁਪਈਆ ਦੇਣਾ ਇੰਡੀਅਨ ਗਵਰਨਮੈਂਟ ਨੇ।
ਜੀ।
1 ਲੱਖ ਕਰੋੜ, ਕਿੰਨਾ?
1 ਲੱਖ ਕਰੋੜ ਇੰਡੀਅਨ ਗਵਰਨਮੈਂਟ ਦੇਣਾ।
ਹਾਂਜੀ, ਪਿਆਰ ਸੇ ਬੋਲੋ ਥੋੜਾ ਜਿਹਾ ਯਾਰ, 1 ਲੱਖ ਕਰੋੜ ਹੈ ਸਰ, 1 ਲੱਖ ਕਰੋੜ।
ਉਹ ਵਾਹ ਹੋਇਆ ਤੇ ਜ਼ੋਰ ਨਾਲ ਹੀ ਬੋਲਣਾ ਪੈਣਾ। ਪੈਸੇ ਉਹ ਜੀ।
ਹਾਂਜੀ, 1 ਕਰੋੜ ਨਹੀਂ, 1 ਲੱਖ ਨਹੀਂ, 1 ਲੱਖ ਕਰੋੜ।
ਆਹ ਹਿੱਸਾ ਸੀ ਕਰੋੜ।
ਅੱਛਾ, ਪਰ ਇਹ ਫੰਡ ਉਹਨੂੰ ਮਿਲਣਗੇ ਜਿਹੜਾ ਬਿਜਲੀ ਦਾ ਨਿੱਜੀਕਰਨ ਕਰੇਗਾ।
ਇਹ ਸ਼ਰਤ ਬਈ, ਇਹ ਧਿਆਨ ਨਾਲ ਸੁਣ ਲਗੇ, ਇਹ ਉੱਚੀ ਬੋਲਣ ਵਾਲੀ ਗੱਲ ਹੈ।
ਹਾਂਜੀ ਹਾਂਜੀ, ਇਹ ਉੱਚੀ ਬੋਲੋ ਤੇ ਕੋਠੇ ਤੇ ਚੜ੍ਹ ਕੇ ਬੋਲੋ ਭਾਵੇਂ।
ਜੀ।
ਅੱਛਾ, ਅੱਜ ਇੱਕ ਖਬਰ ਹੋਰ ਮੈਂ ਮਤਲਬ ਕਿ ਫਿਰ ਦੇਖੀ ਆ, ਜਿਹਦੇ ਤੋਂ ਅੰਦਾਜ਼ਾ ਹੋ ਜਾਂਦਾ ਹੈ ਕਿ ਕੰਮ ਤੇ ਜਿਹੜਾ ਹੁਣ ਕੰਡਿਆਂ ਤੇ ਆਇਆ ਪਿਆ ਸਾਹਿਬ ਲੋਕ।
ਜੀ।
ਹੁਣ ਇਹ ਜਿਹੜੀ ਖਬਰ ਮੈਂ ਅੱਜ ਦੇਖੀ, ਇਹਦੇ ਵਿੱਚ ਇੱਕ ਅਖਬਾਰ ਜਿਹੜਾ ਕਿ ਲਗਭਗ ਕਹਿ ਲਓ ਵੀ ਇਹਨਾਂ ਦਾ ਹੀ ਆ, RSS ਦਾ ਪੱਖੀ ਅਖਬਾਰ ਆ, ਉਹਨੇ ਹਿੰਟ ਦਿੱਤਾ ਹੈ। ਉਹ ਕਹਿੰਦੇ ਕਿ ਆਮ ਖਪਤਕਾਰਾਂ ਤੇ ਨਹੀਂ ਪਵੇਗਾ ਹੋਰਾਂ ਨੂੰ ਮਿਲਣ ਵਾਲੀ ਮੁਫਤ ਬਿਜਲੀ ਦਾ ਬੋਝ। ਕਿਸੇ ਖਾਸ ਵਰਗ ਨੂੰ ਮੁਫਤ ਬਿਜਲੀ ਦੇਣ ਤੋਂ ਪਹਿਲਾਂ ਡਿਸਕਾਮ ਨੂੰ ਉਸ ਦਾ ਪੈਸਾ ਦੇਣਾ ਹੋਵੇਗਾ ਲਾਜ਼ਮੀ। ਹੁਣ ਡਿਸਕਾਮ ਕੀ ਹੋ ਗਿਆ? ਬਿਜਲੀ ਵੰਡ ਕੰਪਨੀ।
ਹੂੰ
ਠੀਕ ਹੈ ਜੀ। ਇਹ ਦੂਜੀ ਖਬਰ ਹੋ ਗਈ। ਪਹਿਲੀ ਤੁਹਾਨੂੰ ਕਾਮਰੇਡਾਂ ਦੇ ਅਖਬਾਰ ਦੀ, ਦੂਜੀ ਤੁਹਾਨੂੰ ਆ ਜਿਹੜੇ ਹੈਗੇ ਆ ਸੰਘ ਪੱਖੀ, ਇਹਨਾਂ ਦੇ ਨਿਊਜ਼ ਪੇਪਰ ਚੋਂ ਕੱਢ ਦਿੱਤੀ।
ਜੀ।
ਤਾਂ ਮਤਲਬ ਕਿ ਹੁਣ ਇਹਨੂੰ ਸਰਲ ਤਰੀਕੇ ਨਾਲ ਸਮਝ ਲਓ।
ਹੂੰ
ਆ ਕੁਝ ਕਿਸਾਨ ਜਥੇਬੰਦੀਆਂ ਪਿਛਲੇ ਦਿਨਾਂ ਦਾ ਰੌਲਾ ਵੀ ਪਾ ਰਹੀਆਂ, ਸ਼ਾਇਦ ਮੇਰੇ ਖਿਆਲ ਦੇ ਨਾਲ ਪ੍ਰਗਟ ਸਿੰਘ ਹੋਰਾਂ ਦਾ ਵੀ ਪ੍ਰਤੀਕਰਮ ਹੈ। ਬਹੁਤੇ ਆਪਣੇ ਲੀਡਰਾਂ ਨੂੰ ਨਹੀਂ ਪਤਾ ਪੁਤਾ ਲੱਗਦਾ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਨਾ। ਇਹ ਤੇ ਜਦੋਂ ਬਹੁਤ ਜ਼ਿਆਦਾ ਰੌਲਾ ਪੈ ਜਾਵੇ ਤੇ ਫਿਰ ਉਦੋਂ ਮਸ਼ਾਲ ਚੱਕਦੇ ਨੇ ਕਿ ਲਓ ਵੀ ਹੁਣ ਮੈਂ ਵੀ ਮੈਦਾਨ 'ਚ ਆ ਗਿਆ, ਪੰਜਾਬ ਦੇ ਹਿੱਤਾਂ ਦਾ ਜਾਂ ਮਤਲਬ ਕਿ ਲੋਕਾਂ ਦੇ ਹਿੱਤਾਂ ਦਾ ਰਾਖਾ ਬਣ ਕੇ।
ਹੂੰ
ਦਰਅਸਲ ਇਹਨੂੰ ਸਿੰਪਲ ਤਰੀਕੇ ਨਾਲ ਸਮਝੋ। ਮੈਂ ਇਹਦੇ ਤੇ ਵਿਸਥਾਰ ਨਾਲ ਵੀਡੀਓ ਵੀ ਬਣਾਇਆ ਸੀਗਾ ਕੁਝ ਸਮਾਂ ਪਹਿਲਾਂ।
ਤੁਹਾਨੂੰ ਯਾਦ ਹੈ ਤੁਹਾਡੇ ਘਰਾਂ 'ਚ ਸਮਾਰਟ ਮੀਟਰ ਲੱਗੇ ਜਾਂ ਬਾਜ਼ਾਰਾਂ 'ਚ ਲੱਗੇ ਜਾਂ ਸ਼ਹਿਰਾਂ 'ਚ ਲੱਗੇ, ਠੀਕ ਹੈ ਜੀ।
ਜੀ ਜੀ। ਹੂੰ
ਉਹਦੇ ਵਾਸਤੇ ਵੀ ਪਹਿਲਾਂ ਕੇਂਦਰ ਸਰਕਾਰ ਨੇ ਸ਼ਰਤ ਰੱਖੀ ਸੀ ਕਿ ਤੁਹਾਨੂੰ ਇੰਨਾ ਫੰਡ ਤਾਂ ਮਿਲੇਗਾ ਕਿ ਇੰਨੇ ਪਰਸੈਂਟ ਆਪਣੇ ਸਮਾਰਟ ਮੀਟਰ ਲਵਾਓ।
ਹੂੰ।
ਉਹ ਲੱਗੇ। ਤੁਹਾਡਾ ਮੀਟਰ ਸੜ ਜਾਵੇ ਹੁਣ ਤੁਸੀਂ ਪੁਰਾਣਾ ਮੀਟਰ ਨਹੀਂ ਲਵਾ ਸਕਦੇ, ਤੁਹਾਨੂੰ ਸਮਾਰਟ ਮੀਟਰ ਜਿਹੜਾ ਉਹ ਲੈਣਾ ਹੀ ਪਊਗਾ।
ਨਵਾਂ ਹੀ ਲੱਗਦਾ। ਜੀ।
ਅੱਗੇ ਆ ਜਾਓ। ਪਿਛਲੇ ਸਮੇਂ ਦੇ ਦੌਰਾਨ ਇਹਨਾਂ ਨੇ ਜਿਹੜੇ ਕੁਝ ਨੁਮਾਇੰਦੇ ਲੋਕ ਹੈ, ਮਾਨਯੋਗ ਲੋਕ ਆ, ਉਹਨਾਂ ਦੇ ਘਰਾਂ ਦੇ ਵਿੱਚ ਪ੍ਰੀਪੇਡ ਜਿਹੜੇ ਮੀਟਰ ਆ ਉਹ ਵੀ ਸ਼ੁਰੂ ਕਰਤੇ। ਸਮਾਰਟ ਮੀਟਰ ਹੀ ਪ੍ਰੀਪੇਡ ਹੁੰਦਾ। ਪ੍ਰੀਪੇਡ ਦਾ ਮਤਲਬ ਹੈ ਕਿ ਤੁਹਾਨੂੰ ਪਹਿਲਾਂ ਪੈਸਾ ਜਮ੍ਹਾਂ ਕਰਾਉਣਾ ਪਊਗਾ।
ਜੀ ਜੀ।
ਮੈਂ ਆਪਦੇ ਘਰ ਦੇ ਵਿੱਚ ਲੱਗੇ ਸਮਾਰਟ ਮੀਟਰ ਨੂੰ ਗੌਰ ਨਾਲ ਵੇਖਿਆ ਸੀਗਾ, ਤਾਂ ਉਹਦੇ ਵਿੱਚ ਮਤਲਬ ਕਿ ਪ੍ਰੀਪੇਡ ਵਾਲਾ ਹੀ ਆਪਸ਼ਨ ਹੈ, ਬਸ ਸਿਰਫ ਸੈਟਿੰਗ ਹੀ ਚਾਲੂ ਕਰਨੀ ਹੈ, ਪ੍ਰੋਗਰਾਮਿੰਗ ਹੀ ਕਰਨੀ ਹੈ।
ਸੈਟਿੰਗ।
ਹੁਣ ਉਦੋਂ ਵੀ ਉਹਨਾਂ ਨੇ ਪੈਸਾ ਰੱਖਤਾ ਕਿ ਬਈ ਇੰਨੇ ਪਰਸੈਂਟ ਤੁਸੀਂ ਸਮਾਰਟ ਮੀਟਰ ਲਾਓ। ਸਮਾਰਟ ਮੀਟਰ ਲਾਏ, ਪੰਜਾਬ ਸਰਕਾਰ ਨੇ ਪੈਸਾ ਵਸੂਲ ਕੀਤਾ।
ਜੀ। ਹੂੰ
ਹੁਣ ਉਹ ਕਹਿੰਦੇ ਕਿ ਲਗਭਗ 1 ਟ੍ਰਿਲੀਅਨ ਸ਼ਾਇਦ ਬਣ ਜਾਏਗਾ ਮੇਰੇ ਖਿਆਲ ਦੇ ਨਾਲ, 1 ਲੱਖ ਕਰੋੜ ਕਿ ਲੈ ਲਓ, ਪਰ ਦੇਵਾਂਗੇ ਉਹਨਾਂ ਨੂੰ ਜੋ ਸਾਡੀ ਸ਼ਰਤ ਮਨਜ਼ੂਰ ਕਰਨਗੇ।
ਹੂੰ
ਸ਼ਰਤ ਕੀ ਹੈ ਹੁਣ ਉਹ ਦੱਸਦਾ ਮੈਂ ਤੁਹਾਨੂੰ, ਪਰ ਉਸ ਤੋਂ ਪਹਿਲਾਂ ਆ ਦੂਜੀ ਖਬਰ ਕਿ ਭਾਈ ਡਿਸਕੌਮ ਨੂੰ ਤੁਹਾਨੂੰ ਪਹਿਲਾਂ ਪੈਸਾ ਦੇਣਾ ਪਵੇਗਾ।
ਹੂੰ
ਮਤਲਬ ਪੰਜਾਬ ਸਰਕਾਰ ਨੇ ਜੇ ਜ਼ਿਮੀਂਦਾਰਾਂ ਨੂੰ ਜਾਂ ਖੇਤੀ ਸੈਕਟਰ ਨੂੰ, ਕਿਸਾਨ ਨੂੰ ਜਾਂ ਘਰੇਲੂ ਖਪਤਕਾਰ ਨੂੰ 600 ਯੂਨਿਟ ਦੇਣੀ ਹੈ ਤਾਂ ਉਹਨੂੰ ਐਡਵਾਂਸ ਦੇ ਵਿੱਚ ਉਹ ਸਾਰੀ ਬਿਜਲੀ ਦੀ ਪੇਮੈਂਟ ਕਰਨੀ ਪਏਗੀ।
ਹੂੰ।
ਉੱਥੇ ਪੰਜਾਬ ਸਰਕਾਰ ਕੀ ਕਰੂ?
ਕਰਨੀ ਪਏਗੀ। ਜੀ।
ਪੰਜਾਬ ਸਰਕਾਰ ਤੇ ਕਿਸ਼ਤਾਂ 'ਚ ਨਹੀਂ ਪੂਰੀ ਆਉਂਦੀ।
ਕਿਸ਼ਤਾਂ 'ਚ ਬਿਲਕੁਲ, ਪਹਿਲਾਂ ਹੀ ਇੰਨਾ ਬੋਝ ਪਿਆ ਹੋਇਆ।
ਮਤਲਬ ਕਿ ਇੱਕ ਸ਼ਰਤ ਹੋਰ ਰੱਖਤੀ। ਇਹਦੇ ਨਾਲ ਕੀ ਹੋਇਆ?
ਹੂੰ।
ਤੁਹਾਡੀ ਸਬਸਿਡੀ ਖਤਮ ਹੋ ਰਹੀ ਹੈ, ਹੌਲੀ ਹੌਲੀ ਤੁਹਾਡੀ ਉਹ ਸਬਸਿਡੀ ਖਤਮ ਹੋ ਰਹੀ ਹੈ, ਜਾਂ ਸਬਸਿਡੀ ਦਾ ਭੁਗਤਾਨ ਜਿਹੜਾ ਐਡਵਾਂਸ ਹੋਏਗਾ ਕਿ ਬਿਜਲੀ ਵੰਡ ਕੰਪਨੀਆਂ ਜਿਹੜੀਆਂ ਬਈ ਉਹ ਇੰਤਜ਼ਾਰ ਨਹੀਂ ਕਰਨਗੀਆਂ, ਯਾਨੀ ਉਹ ਵੀ ਪ੍ਰੀਪੇਡ ਹੀ ਹੋ ਗਿਆ ਇੱਕ ਤਰ੍ਹਾਂ ਨਾਲ ਕਿ ਗਵਰਨਮੈਂਟ ਪ੍ਰੀਪੇਡ ਸਬਸਿਡੀ ਲਾਊਗੀ।
ਜੀ। ਹੂੰ ਹੂੰ। ਹਾਂ, ਬਿਲਕੁਲ ਬਿਲਕੁਲ, ਪਹਿਲਾਂ ਪੈਸਾ ਦੇਊਗੀ ਫਿਰ ਤੁਹਾਨੂੰ ਸਬਸਿਡੀ ਮਿਲੂਗੀ।
ਠੀਕ ਹੈ ਜੀ। ਹੁਣ ਨਾਲ ਸ਼ਰਤ ਰੱਖ ਦਿੱਤੀ ਕਿ ਜੇ 1 ਲੱਖ ਕਰੋੜ ਲੈਣਾ ਜੇ ਤੇ ਫਿਰ ਤੁਸੀਂ ਆਹ ਸ਼ਰਤ ਮੰਨੋ ਬਾਈ, ਤੁਸੀਂ ਇਦਾਂ ਕਰੋ ਕਿ ਲਾਇਸੈਂਸ ਸਿਸਟਮ ਲਿਆਓ।
ਹੂੰ। Licence system.
Licence system ਕੀ ਹੈ ਕਿ ਚਾਚਾ ਆ ਗਿਆ, ਕੋਈ ਤਾਊ ਆ ਗਿਆ, ਕੋਈ ਅੰਕਲ ਆ ਗਿਆ, ਯਾਨੀ ਅਡਾਨੀ, ਅੰਬਾਨੀ, ਫਲਾਨੀ ਢਮਕਾਨੀ, ਵੀ ਉਹਨਾਂ ਨੂੰ ਲਾਇਸੈਂਸ ਦਿਓ।
ਹੂੰ। ਜੀ।
ਲਾਇਸੈਂਸ ਦੇ ਕੇ ਉਹਨਾਂ ਨੂੰ ਇੱਕ ਲਿਬਰਟੀ ਦੇ ਦਿਓ ਕਿ ਉਹਨਾਂ ਨੇ ਇਨਫਰਾਸਟ੍ਰਕਚਰ ਸਾਰਾ ਤੁਹਾਡਾ ਹੈ, ਪਾਵਰਕੌਮ ਦਾ ਫਰਜ਼ ਕਰੋ ਖੰਭਾ ਵੀ ਉਹਦਾ, ਥਰਮਲ ਵੀ ਉਹਦੇ ਆ, ਤਾਰ ਵੀ ਉਹਦੀ ਆ।
ਹੂੰ। ਜੀ।
ਸਮਾਰਟ ਮੀਟਰ ਅਡਾਨੀ ਚਾਚਾ ਕਹਿੰਦਾ ਮੈਂ ਲਾ ਦੂੰਗਾ, ਸਮਾਰਟ ਮੀਟਰ ਮੇਰਾ ਚੱਲੂ, ਮੇਰੀ ਕੰਪਨੀ ਦਾ।
ਹੂੰ ਹੂੰ।
ਠੀਕ ਹੈ ਜੀ, ਸਾਰਾ ਕੁਝ PSPCL ਦਾ ਹੈ।
ਜੀ।
ਉਹ ਆ ਗਏ, ਉਹਨਾਂ ਨੇ ਲਾਇਸੈਂਸ ਦਿੱਤਾ, ਉਹਨਾਂ ਨੇ ਕਹਿ ਦਿੱਤਾ ਕਿ ਵੀ ਐਦਾਂ ਕਰੋ, ਪ੍ਰਾਈਵੇਟ ਪਲੇਅਰ ਨੇ ਆ ਕੇ ਕਿਹਾ ਕਿ ਮਲੋਟ ਸ਼ਹਿਰ ਮੈਨੂੰ ਛੱਡ ਦਿਓ, ਮਲੋਟ ਸ਼ਹਿਰ ਮੈਨੂੰ ਛੱਡ ਦਿਓ,
ਜੀ।
ਤਾਂ ਪਾਵਰਕਾਮ ਨੂੰ ਛੱਡਣਾ ਪਏਗਾ। ਉਹਦੇ ਵਿੱਚ ਭਾਵੇਂ 4 ਆ ਜਾਣ, 5 ਆ ਜਾਣ, ਠੀਕ ਹੈ ਜੀ, ਜਿਹੜਾ ਲੈ ਗਿਆ ਠੇਕਾ ਲੈ ਗਿਆ, ਯਾਨੀ ਉਹ ਲਾਇਸੈਂਸ ਸਿਸਟਮ ਹੋ ਗਿਆ।
ਹੂੰ।
ਤੇ ਚੋਣ ਵੀ ਮਤਲਬ ਗਾਹਕ ਨੇ ਨਹੀਂ ਚੁਣਨਾ ਕਿ ਉਹਨਾਂ ਨੇ ਚਾਚਾ ਅਡਾਨੀ ਲੈਣਾ ਜਾਂ ਤਾਊ ਅੰਬਾਨੀ ਲੈਣਾ, ਫਲਾਣਾ ਢਮਕਾਣਾ, ਨਾ, ਉਹਨਾਂ ਨੇ ਚੁਣਨਾ ਕਿ ਤੁਸੀਂ ਕਿਹੜਾ ਗਾਹਕ ਲੈਣਾ, ਸ਼ਹਿਰੀ ਲੈਣਾ ਕਿ ਪੇਂਡੂ ਲੈਣਾ।
ਹੂੰ। ਕੰਪਨੀ ਨੇ ਵੇਖਣਾ ਵੀ ਸੰਘਣਾ ਕਿੱਥੇ ਹੈ, ਸੰਘਣੇ ਕਿੱਥੇ ਹੈ ਵਾ ਹੈ।
ਹਾਂਜੀ, ਸ਼ਹਿਰੀ ਲੈਣਾ ਕਿ ਪੇਂਡੂ ਲੈਣਾ।
ਹੂੰ।
ਫਿਰ ਉਹਨਾਂ ਦਾ ਦਿਮਾਗ ਖਰਾਬ ਹੈ, ਖੁੱਤੀ ਚੱਕ ਚੋਇਆ ਉਹਨਾਂ ਦੇ। ਉਹ ਆਖਣਗੇ ਕਿ ਅਸੀਂ ਪਿੰਡਾਂ ਚ ਲਈਏ ਜਿੱਥੇ ਕੁੰਡੀਆਂ ਚੱਲਦੀਆਂ ਨੇ। ਅਗਲੇ ਉੱਥੇ ਬੰਨ ਵੀ ਲੈਂਦੇ ਕੁੰਡੇ ਵਾਲੇ।
ਹੂੰ।
ਤੁਸੀਂ ਰੁਲਦੂ ਸਿੰਘ ਮਾਨਸਾ ਨੂੰ ਵੇਖਿਆ ਨਾ, ਉਹਦੇ ਵਰਗਾ ਅੱਗੋਂ ਪਿਆ ਜਦੋਂ ਉਹਦੀਆਂ ਅੱਖਾਂ ਵੇਖ ਕੇ ਡਰ ਆਉਂਦਾ ਮੁੜ ਕੇ ਵੀ ਉੱਥੇ ਬੰਨ ਲੈਣਗੇ ਉਹਦਾ, ਵੀ ਅਸੀਂ ਐ ਮਲੋਟ ਸਾਂਭਦੇ ਆ, ਤੁਸੀਂ ਏਦਾਂ ਕਰੋ ਤੁਸੀਂ ਮਿੱਡਾ ਸਾਂਭ ਲਓ।
ਜੀ ਜੀ ਜੀ। ਹਾਂ ਬਿਲਕੁਲ। ਹੂੰ। ਜੀ।
ਮਲੋਟ ਤੇ ਮਿੱਡਾ 'ਚ ਫਰਕ ਕੀ ਹੈ ਕਿ ਹੁਣ ਇੱਕ ਪੇਂਡੂ ਖੇਤਰ ਹੈ, ਯਾਨੀ ਜਿਹੜੀ ਘਾਟੇਬੰਦੀ ਚੀਜ਼ ਆ ਉਹ ਸਰਕਾਰੀ ਕੰਪਨੀ ਸਾਂਭੀ ਜਾਊ, ਤੇ ਜਿਹੜੀ ਮਲਾਈ ਆ, ਮੱਖਣੀ ਆ, ਉਹ ਸਾਰਾ ਕੁਝ ਬਦਾਮਾਂ ਸਮੇਤ ਇਹਨਾਂ ਨੂੰ ਦੇ ਦਿਓ।
ਹੂੰ। ਜੀ।
ਇਹ ਸਿਸਟਮ ਚੱਲ ਰਿਹਾ। ਸੋ ਇਹ ਖਬਰਾਂ ਜਿਹੜੀਆਂ ਆ ਰਹੀਆਂ ਨੇ, ਕੁਝ ਕਿਸਾਨ ਲੀਡਰ ਰੌਲਾ ਪਾ ਰਹੇ ਨੇ, ਉਹਦੇ ਪਿੱਛੇ ਵੱਡਾ ਕਾਰਨ ਆਈਓ ਆ।
ਹੂੰ।
ਉਹਦੇ 'ਚ ਹੁਣ ਕੀ ਆ ਕਿ ਪਹਿਲਾਂ ਤੇ ਤੁਹਾਨੂੰ ਇੱਕ ਸਬਜ਼ ਬਾਗ ਦਿਖਾਇਆ ਜਾਂਦਾ ਇੱਥੇ।
ਜੀ। ਜੀ।
ਜਿੱਦਾਂ ਤੁਹਾਨੂੰ ਪਤਾ ਕਿ ਜਿਸ ਵੇਲੇ ਜੀਓ ਵਗੈਰਾ ਆਏ ਤਾਂ ਇਹ ਕਿਹਾ ਗਿਆ ਸੀਗਾ, ਤੁਹਾਨੂੰ ਯਾਦ ਹੈ ਕਿ ਕੰਪੀਟੀਸ਼ਨ ਹੋਏਗਾ, ਕੰਪੀਟੀਸ਼ਨ 'ਚ ਗਾਹਕ ਨੂੰ ਫਾਇਦਾ ਹੋਏਗਾ।
ਹਾਂਜੀ।
ਉਹ ਨਾ ਬਚਿਆ ਉਹਦੇ 'ਚ ਜਿਹੜਾ BSNL, ਨਾ ਉਹਦੇ 'ਚ ਉਹ ਹੁੰਦਾ ਸੀਗਾ ਸਾਡੇ ਵੇਲੇ ਸ਼ਾਇਦ ਟੈਲੀਨੋਰ, ਏਅਰਸੈਲ, ਪਤਾ ਨਹੀਂ ਕਿਆ ਕਿਆ, ਟਾਟਾ ਡੋਕੋਮੋ, ਯਾਦ ਹੈ?
ਜੀ। ਵੋਡਾਫੋਨ ਵਗੈਰਾ ਕਈ ਸਾਰੇ ਆਏ ਤੇ। ਹਾਂਜੀ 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 ਹਾਂਜੀ।
ਸਾਰੇ ਨਿਬੜ ਗਏ।
ਹੂੰ।
ਰਹਿ ਕੌਣ ਗਿਆ?
ਬਸ ਉਹੀ ਅੰਕਲਾਂ ਚੋਂ ਵੱਡਾ ਅੰਕਲ ਰਹਿ ਗਿਆ।
ਅੰਕਲ ਆਪਣਾ ਲੁਧਿਆਣੇ ਵਾਲੇ ਮਿੱਤਲ ਸਾਹਿਬ ਤੇ ਬੰਬੇ ਵਾਲੇ ਉਹ ਅੰਬਾਨੀ ਸਾਹਿਬ, ਠੀਕ ਹੈ ਜੀ।
ਹੂੰ ਜੀ। ਹੂੰ।
ਵੋਡਾਫੋਨ ਵਾਲੇ ਮਾੜਾ ਮੋਟਾ ਘੜੀਆ ਧੂਸ ਨਾਲ ਤੁਰੇ ਫਿਰਦੇ ਆ, ਬਸ ਹੋਰ ਕੁਛ ਨਹੀਂ ਹੈ।
ਜੀ।
ਤਾਂ ਅੱਜ ਕੀ ਆ, ਉਹ ਦੋਨੇ ਜਿਹੜੇ ਹੈਗੇ ਨੇ ਉਹ ਆਪਸ ਦੇ ਵਿੱਚ ਮਿਲ ਜਾਂਦੇ ਨੇ ਕਿ ਲਓ ਬਾਈ ਆਪਾਂ ਹੁਣ ਵਧਾ ਦਈਏ, ਤੇ ਚੱਕ ਦੇ ਫੱਟਾ।
ਹੂੰ। ਉਹਨੇ ਕੁੱਧਰੋਂ ਵੱਜ ਜਾਂਦੇ, ਉਹਨੇ ਕੁੱਧਰੋਂ ਦੋਨੇ ਪਾਸੇ।
ਹਾਂ, ਉਹ ਭੱਜ ਕੇ ਉੱਧਰ ਜਾਣਗੇ, ਉਹ ਭੱਜ ਕੇ ਉੱਧਰ ਜਾਣਗੇ, ਆਪਾਂ ਛੱਡਾਂਗੇ ਬੰਬੇ ਵਾਲੇ ਨੂੰ ਵੀ ਲੁਧਿਆਣੇ ਵਾਲਾ ਚੱਲ ਗਿਆ ਸਸਤਾ, ਲੁਧਿਆਣੇ ਵਾਲਾ ਵੀ ਚੱਕ ਦਿੰਦਾ, ਭੱਜ ਕਿੱਥੇ ਭੱਜਣਾ।
ਹੂੰ। ਜੀ।
ਤਾਂ ਯਾਨੀ ਕਹਿਣ ਦਾ ਮਤਲਬ ਇਹ ਆ ਕਿ ਇਹ ਫੋਕੇ ਇਹਨਾਂ ਨੇ ਦਾਅਵੇ ਕਰਨੇ ਹੁੰਦੇ ਆ। ਅਸਲ ਦੇ ਵਿੱਚ ਕੀ ਆ ਕਿ ਬਹੁਤ ਵੱਡੇ ਸ਼ਹਿਰਾਂ ਦੇ ਵਿੱਚ ਜੋ ਇਹ ਇਲੈਕਟ੍ਰਿਸਿਟੀ ਦਾ ਖੇਡ ਹੈ ਨਾ, ਉਹ ਚੱਲਦਾ ਹੈ। ਜਿੱਥੇ ਪਹਿਲਾਂ ਬਿਜਲੀ ਸਸਤੀ ਦਿੱਤੀ ਗਈ, ਫੁੱਲ ਸਪਲਾਈ ਦਿੱਤੀ ਗਈ, ਬਾਅਦ ਦੇ ਵਿੱਚ ਸੁਖਮ ਸਾਹਿਬ ਹੌਲੀ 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 ਉਹਨਾਂ ਕੰਪਨੀਆਂ ਨੇ ਰੇਟ ਚੱਕ ਦਿੱਤੇ ਬਹੁਤ ਵੱਡੇ ਪੱਧਰ ਤੇ, ਕਿਉਂਕਿ ਤੁਹਾਡੇ ਕੋਲ ਆਪਸ਼ਨ ਹੈ ਨਹੀਂ, ਕਿੱਧਰ ਜਾਓਗੇ, ਕਿੱਧਰ ਭੱਜੋਗੇ।
ਜੀ। ਹੂੰ। ਜੀ।
ਸੋ ਇਹ ਸਮੱਸਿਆਵਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵੇਖ ਸਕਦੇ ਹਾਂ ਸੁਖਮ ਸਾਹਿਬ।
ਜੀ ਜੀ।